ਕੋ ਵੇਲਾ ਕੋ ਹਉ ਬਲ ਜਾਊ, ਜਿਤ ਮੇਰਾ ਮਨ ਜਪੈ ਹਰਿ ਨਾਉ। ਰਹਾਉ। ਸਫਲ ਮੂਰਤ ਸਫਲ ਉਹ ਘਰੀ, ਜਿਤ ਸੰਤ ਨਮਸਕਾਰਸ। ਚਰਨ ਪੁਨੀਤ ਚਲੇ ਹਰ ਮਾਰਗ। ਕਹੋ ਨਾਨਕ ਭਲਾ ਮੇਰਾ ਕਰਮ, ਜਿਤ ਭੇਟੇ ਸਾਧੂ ਕੇ ਚਰਨ। ਗਉੜੀ ਮਹੱਲਾ ਪੰਜਵਾਂ। ਗੁਰ ਕਾ ਸ਼ਬਦ ਰਾਖ ਮਨ ਮਾਹੇ, ਨਾਮ ਸਿਮਰ ਚਿੰਤਾ ਸਭ ਜਾਹੇ।
ਲੜੀਵਾਰ ਜੋ ਕਿ ਮਹਾਰਾਜ ਦੇ ਸੱਚਖੰਡ ਵਾਸੀ ਬਾਬਾ ਪਾਲਾ ਸਿੰਘ ਜੀ ਦੇ ਲੜੀਵਾਰ ਅਖੰਡ ਪਾਠ ਸਾਹਿਬ ਜੋ ਰੱਖੇ ਗਏ ਆ, ਤੁਸੀਂ
ਬਿਨ ਭਗਵੰਤ ਨਾਹੀ ਅੰਨ ਕੋਏ, ਮਾਰੈ ਰਾਖੈ ਏਕੋ ਸੋਏ।
ਦੇਖ ਸਕਦੇ ਹੋ ਕਿ
ਰਹਾਉ। ਗੁਰ ਕੇ ਚਰਨ ਹਿਰਦੈ ਉਰ ਧਾਰ, ਅਗਨ ਸਾਗਰ ਜਪ ਉਤਰੈ ਪਾਰ।
ਅਖੰਡ ਪਾਠ ਸਾਹਿਬਾਂ ਦੀ ਲੜੀ ਚੱਲ ਰਹੀ ਆ।
ਗੁਰ ਮੂਰਤ ਸਿਉ ਲਾਏ ਧਿਆਨ।
ਇਹ ਉਹ ਪਵਿੱਤਰ ਸਥਾਨ ਆ ਧੰਨ ਧੰਨ ਸੱਚਖੰਡ ਵਾਸੀ ਬਾਬਾ ਪਾਲਾ ਸਿੰਘ ਜੀ ਦੇ, ਜਿੱਥੇ ਲੜੀਵਾਰ ਪਾਠ ਰੱਖੇ ਗਏ ਆ, ਜਿੱਥੇ ਮਹਾਰਾਜ ਜੀ ਦਾ ਚੋਲਾ ਸਾਹਿਬ ਆ। ਤੁਹਾਨੂੰ ਇਹ ਤਸਵੀਰਾਂ ਜਿਹੜੀਆਂ ਲਾਈਵ ਦਿਖਾ ਰਹੇ ਆ ਬਾਬਾ ਬਕਾਲਾ ਤੋਂ, ਜੋ ਕਿ ਮਹਾਰਾਜ ਜੀ ਦਾ ਪੀੜਾ ਸਾਹਿਬ ਵੀ ਆ ਤੇ ਸੱਚਖੰਡ ਵਾਸੀ ਬਾਬਾ ਪਾਲਾ ਸਿੰਘ ਜੀ ਦਾ ਜਿੱਥੇ ਕਿਤੇ ਕਿਤੇ ਵਿਸ਼ਰਾਮ ਕਰਿਆ ਕਰਦੇ ਸੀ, ਤੇ ਇਹ ਪੀੜਾ ਸਾਹਿਬ ਉਹ ਆ ਬਾਬਾ ਪਾਲਾ ਜੀ ਦਾ। ਤੇ ਆਹ ਤੁਹਾਨੂੰ ਵਿਖਾ ਰਹੇ ਆ ਜੋ ਮਹਾਰਾਜ ਦਾ ਚੋਲਾ ਸਾਹਿਬ ਆ, ਜਿੱਥੇ ਕਿ ਪੈਸੇ ਦੇ ਹਾਰ ਪਾਏ ਆ। ਇਹ ਉਸ ਟਾਈਮ ਦਾ ਚੋਲਾ ਸਾਹਿਬ ਆ ਜਦੋਂ ਕਿ ਸੱਚਖੰਡ ਨੂੰ ਬਾਬਾ ਪਾਲਾ ਸਿੰਘ ਜੀ ਗਏ ਆ। ਤੇ ਅਸੀਂ ਤੁਹਾਨੂੰ ਲਾਈਵ ਤਸਵੀਰਾਂ ਜਿਹੜੀਆਂ ਵਾ ਇਹ ਦਿਖਾ ਰਹੇ ਆ।
ਇਹ ਬਾਬਾ ਜੀ ਇਸ ਟਾਈਮ ਜਿਹੜੀ ਇੱਥੇ ਪੂਰਨ ਸੇਵਾ ਕਰਦੇ ਆ, ਤੁਹਾਨੂੰ ਜਿਹੜੀ ਵਿਖਾ ਰਹੇ ਆ, ਇਹ ਬਾਬਾ ਜੀ ਪੂਰਨ ਸੇਵਾ ਕਰਦੇ ਆ ਤੇ ਇਹਨਾਂ ਕੁਝ ਆਪਾਂ ਬਚਨ ਕਰਨ ਦੀ ਵੀ ਕੋਸ਼ਿਸ਼ ਕਰਾਂਗੇ। ਅਸੀਂ ਬਾਬਾ ਜੀ ਨਾਲ ਕਰਾਉਂਦੇ ਆ ਗੱਲਬਾਤ, ਜੋ ਬਾਬਾ ਜੀ ਦੇ ਗੜਵਈ ਰਹੇ ਆ, ਸੱਚਖੰਡ ਵਾਸੀ ਬਾਬਾ ਪਾਲਾ ਸਿੰਘ ਜੀ ਦੇ ਗੜਵਈ ਆ, ਇਹਨਾਂ ਦੇ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਕੀ ਨਾਂ ਆਪਣਾ ਜੀ?
ਬਾਬਾ ਗੁਰਮੇਲ ਸਿੰਘ ਜੀ।
ਹਾਂਜੀ ਬਾਬਾ ਜੀ, ਕੀ ਤੁਸੀਂ ਮਹਿਸੂਸ ਕਰਦੇ ਆ ਅੱਜ ਬਾਬਾ ਪਾਲਾ ਜੀ ਦੇ ਰੌਣਕਾਂ ਲੱਗੀਆਂ ਵਾ ਤੇ ਤੁਸੀਂ ਉਹਨਾਂ ਦੇ ਗੜਵਈ ਰਹੇ ਆ ਤੇ ਕੀ ਵਿਚਾਰ ਰੱਖਦੇ ਹੋ ਤੁਸੀਂ ਬਾਬਾ ਪਾਲਾ ਜੀ ਦੇ ਬਾਰੇ? ਥੋੜੇ ਜਿਹੇ ਸ਼ਬਦ ਕਹਿ ਦਿਓ।
ਤੇ ਮਹਾਂਪੁਰਸ਼ਾਂ ਨੂੰ ਗੱਫੇ ਲਾਉਂਦੇ ਰਹੇ ਵਾਹਿਗੁਰੂ।
ਹਾਂਜੀ।
ਤੇ ਬਾਬਾ ਜੀ ਨੇ ਜਿੰਨ ਚਿਰ ਆਏ ਗੱਫੇ ਲਾਉਂਦੇ ਰਹੇ ਵਾਹਿਗੁਰੂ।
ਅੱਛਾ ਜੀ, ਤੇ ਕੀ ਬਾਬੇ ਪਾਲਾ ਜੀ ਤੇ ਕੀ ਵਿਚਾਰ ਕਰਦੇ ਹੁੰਦੇ ਸੀ ਤੁਹਾਡੇ ਨਾਲ?
ਭਾਵੇਂ ਸ਼ਾਹਕੋਟ ਚੱਲ ਭਾਵੇਂ ਤੇ ਭਾਵੇਂ ਬਾਬਾ ਜੀ ਸ਼ਾਹਕੋਟ ਚੱਲ ਜਾਣ, ਭਾਵੇਂ ਨਕੋਦਰ ਚੱਲ ਜਾਣ, ਗੱਫੇ ਮਗਰ ਟੱਕਦੇ ਜਾਂਦੇ ਰਹੇ ਆ।
ਅੱਛਾ ਜੀ।
ਹਾਂਜੀ।
ਤੇ ਕੀ ਵਿਚਾਰ ਕੀ ਕਰਦੇ ਰਹੇ ਬਾਬਾ ਜੀ ਤੁਹਾਡੇ ਨਾਲ?
ਤੇ ਜਦੋਂ ਬਾਬਾ ਜੀ ਦੇ ਕੋਲ ਚੱਲ ਜਾਈਦਾ ਸੀ ਜੀ, ਕਹਿੰਦੇ ਸਾਡੀ ਮਾਂ ਆ ਗਈ ਆ।
ਹਾਂਜੀ। ਅੱਛਾ ਜੀ, ਤੁਹਾਨੂੰ ਮਾਂ ਸੱਦ ਸੱਦੇ ਬਾਬਾ ਪਾਲਾ ਜੀ।
ਹਾਂਜੀ। ਹਾਂਜੀ, ਮਾਂ ਆਖਿਆ ਜੀ, ਹਾਂਜੀ। ਤੇ ਮਹਾਂਪੁਰਸ਼ਾਂ ਦੇ ਵੀ ਤੁਹਾਡਾ ਦੇਣ ਕਿੱਥੇ ਦੇਵਾਂਗੇ।
ਬਹੁਤੇ ਕਰਮਾਂ ਵਾਲੇ ਆ ਜੀ ਤੁਸੀਂ, ਬਹੁਤ ਕਰਮਾਂ ਵਾਲੇ। ਅੱਛਾ ਜੀ, ਵਾਹਿਗੁਰੂ। ਹਾਂਜੀ। ਤੇ ਬਰਸੀ ਆ ਇੱਥੇ ਕਿ ਦੋ ਜਿਹੜੀਆਂ ਟਰਾਲੀਆਂ ਵਾ ਪਾਈਆਂ ਗਈਆਂ ਵੀਰਾਂ ਨੂੰ ਜਿਹੜੀ ਆ ਛਬੀਲ ਵਰਤਾਈ ਜਾ ਰਹੀ ਆ। ਸੱਚਖੰਡ ਵਾਸੀ ਬਾਬਾ ਪਾਲਾ ਸਿੰਘ ਜੀ ਦੇ ਜੋ ਲੰਗਰ ਅੱਜ ਜੂਸਾਂ ਦੇ ਲੱਗ ਰਹੇ, ਅੱਜ ਤੁਹਾਨੂੰ ਲਾਈਵ ਤਸਵੀਰਾਂ ਵਿਖਾ ਰਹੇ ਆ ਬਾਬਾ ਬਕਾਲਾ ਸਾਹਿਬ ਤੋਂ, ਜੋ ਕਿ ਇੱਧਰ ਵੀ ਤੁਸੀਂ ਵੇਖ ਰਹੇ ਹੋ ਬਿਲਕੁਲ। ਇਹ ਕਾਹਦਾ ਲੰਗਰ ਵੀਰ ਜੀ?
Banana shake, banana shake.
ਹਾਂਜੀ, ਆਹ ਵੇਖੋ ਜੀ ਬਨਾਨਾ ਸ਼ੇਕ, ਜਿਹੜੇ ਤਰ੍ਹਾਂ ਤਰ੍ਹਾਂ ਦੇ ਲੰਗਰ ਜਿਹੜੇ ਲਾਏ ਜਾਂਦੇ ਆ।
ਬਨਾਨਾ ਸ਼ੇਕ ਜੀ, ਦੀਦੀ ਫੜ ਲਓ।
ਵੀਰ ਜੀ ਮੈਂ ਪੀਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਤੋਂ ਵਰੋਸਾਏ ਹੋਏ ਮਹਾਨ ਗੁਰੂ ਕੇ ਸਿੱਖ ਬਾਬਾ ਇਹ ਸ਼ਹੀਦਾਂ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ, ਜਿਨ੍ਹਾਂ ਤੋਂ ਵਰੋਸਾਇਆ ਹੋਇਆ ਸ਼੍ਰੋਮਣੀ ਪੰਥ ਅਕਾਲੀ ਸ੍ਰੀ ਮਿਸਲ ਸ਼ਹੀਦਾਂ ਤਰਨਾ ਦਲ ਇਸ ਦੇ ਮੌਜੂਦਾ 16ਵੇਂ ਜਥੇਦਾਰ ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਜੋਗਾ ਸਿੰਘ ਸਾਹਿਬ ਜੀ, ਜਿਨ੍ਹਾਂ ਦੀ ਯੋਗ ਅਗਵਾਈ ਔਰ ਸੰਤ ਬਾਬਾ ਗੁਰਦੇਵ ਸਿੰਘ ਜੀ ਦੀ ਦੇਖ ਰੇਖ ਹੇਠ ਅੱਜ ਗਊ ਗਰੀਬ ਦੇ ਰਾਖੇ ਸ੍ਰੀ ਮਿਸਲ ਸ਼ਹੀਦਾਂ ਤਰਨਾ ਦਲ ਦੇ ਮਹਾਨ ਸੇਵਾਦਾਰ ਸੰਤ ਬਾਬਾ ਪਾਲਾ ਸਿੰਘ ਜੀ ਗਊਆਂ ਵਾਲੇ, ਉਹਨਾਂ ਦੀ ਪੰਜਵੀਂ ਬਰਸੀ ਬੜੀ ਸ਼ਰਧਾ ਔਰ ਭਾਵਨਾ ਦੇ ਨਾਲ ਮਨਾਈ ਗਈ। ਇਹ ਸ਼੍ਰੋਮਣੀ ਪੰਥ ਅਕਾਲੀ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਤੋਂ ਚੱਲਿਆ ਔਰ ਬਾਬਾ ਦੀਪ ਸਿੰਘ ਸਾਹਿਬ ਜੀ ਤੋਂ ਬਾਅਦ ਜਥੇਦਾਰ ਬਾਬਾ ਗੁਰਬਖਸ਼ ਸਿੰਘ ਜੀ, ਬਾਬਾ ਸੁਲਾ ਸਿੰਘ ਜੀ ਇਤਿਆਦਿਕ ਮਹਾਂਪੁਰਖ ਇਸ ਮਿਸਲ ਦੀ ਯੋਗ ਅਗਵਾਈ ਕਰਦੇ ਰਹੇ ਔਰ ਦਸਵੇਂ ਜਾਨਸ਼ੀਨ ਸਿੰਘ ਸਾਹਿਬ ਜਥੇਦਾਰ ਬਾਬਾ ਗੁਰਮੁਖ ਸਿੰਘ ਜੀ, ਉਹਨਾਂ ਨੇ ਸ੍ਰੀ ਬਾਬਾ ਬਕਾਲਾ ਸਾਹਿਬ ਦੇ ਵਿੱਚ ਸ੍ਰੀ ਮਿਸਲ ਸ਼ਹੀਦਾਂ ਤਰਨਾ ਦਲ ਦਾ ਹੈੱਡਕੁਆਟਰ ਸਥਾਪਿਤ ਕੀਤਾ। ਉਹਨਾਂ ਤੋਂ ਬਾਅਦ ਬਾਬਾ ਸਾਧੂ ਸਿੰਘ ਜੀ ਔਰ ਮਹਾਨ ਕਰਨੀ ਕਮਾਈ ਵਾਲੇ ਇਸ ਮਿਸਲ ਦੇ 12ਵੇਂ ਜਾਨਸ਼ੀਨ ਸਿੰਘ ਸਾਹਿਬ ਜਥੇਦਾਰ ਬਾਬਾ ਬਿਸ਼ਨ ਸਿੰਘ ਸਾਹਿਬ ਜੀ ਹੋਏ ਔਰ ਜਿਨ੍ਹਾਂ ਦੇ ਚਰਨ ਸੇਵਕ ਧੰਨ ਬਾਬਾ ਪਾਲਾ ਸਿੰਘ ਜੀ ਹੋਏ ਹਨ ਔਰ ਜਿਨ੍ਹਾਂ ਨੇ ਮਹਾਂਪੁਰਖ ਬਾਬਾ ਬਿਸ਼ਨ ਸਿੰਘ ਸਾਹਿਬ ਜੀ ਦੀ ਆਗਿਆ ਤਾਬਿਆ ਹੇਠ ਗਊ ਗਰੀਬ ਦੀ ਰੱਖਿਆ ਕਰਨ ਦਾ ਜੋ ਇਹ ਵੱਡਾ ਕਾਰਜ ਪ੍ਰਾਰੰਭ ਕੀਤਾ ਔਰ ਜਿਹੜੀਆਂ ਗਊਆਂ ਲੋਕ ਦੁੱਧ ਪੀ ਕੇ ਆਪਣੇ ਘਰਾਂ ਵਿੱਚੋਂ ਬਾਹਰ ਛੱਡ ਜਾਂਦੇ, ਉਹਨਾਂ ਗਊਆਂ ਨੂੰ ਇਕੱਠਿਆਂ ਕਰਕੇ ਉਹਨਾਂ ਨੂੰ ਚਾਰਾ ਦੇਣਾ, ਜਲ ਛਕਾਉਣਾ ਔਰ ਹੋਰ ਜਿੰਨੇ ਵੀ ਆਲਤੂ ਫਾਲਤੂ ਜਾਨਵਰ ਬੇਜ਼ਬਾਨੇ, ਉਹਨਾਂ ਦੀ ਮਹਾਂਪੁਰਖਾਂ ਵੱਲੋਂ ਯੋਗ ਪਰਵਰਿਸ਼ ਕੀਤੀ ਜਾਂਦੀ। ਔਰ ਬਾਅਦ ਵਿੱਚ ਮਹਾਂਪੁਰਖ ਬਾਬਾ ਕੀਰਤਨ ਸਿੰਘ ਜੀ, ਮਹਾਂਪੁਰਖ ਬਾਬਾ ਮੱਖਣ ਸਿੰਘ ਜੀ ਦੇ ਚਰਨਾਂ ਕਮਲਾਂ ਦੇ ਨਾਲ ਜੁੜ ਕੇ ਬਾਬਾ ਪਾਲਾ ਸਿੰਘ ਜੀ ਸੇਵਾ ਕਰਦੇ ਰਹੇ ਔਰ ਬਾਬਾ ਗੱਜਣ ਸਿੰਘ ਜੀ ਉਹਨਾਂ ਦੇ ਵੇਲੇ ਉਹ ਗਊ ਨੂੰ ਪਟਿਆਲਾ ਕਰ ਗਏ ਔਰ ਉਹਨਾਂ ਦਾ ਜੋੜ ਮੇਲਾ ਮਹਾਂਪੁਰਖ ਬਾਬਾ ਗੱਜਣ ਸਿੰਘ ਸਾਹਿਬ ਜੀ ਦੇ ਵੇਲੇ ਪ੍ਰਾਰੰਭ ਹੋਇਆ ਔਰ ਹੁਣ ਉਸੇ ਹੀ ਤਰੀਕੇ ਨਾਲ।
ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਬਾਬਾ ਜੀ ਦੇ ਪਵਿੱਤਰ ਅੰਗੀਠਾ ਸਾਹਿਬ ਤੇ ਪਹੁੰਚੇ ਹਾਂ, ਜਿੱਥੇ ਕਿ ਸਾਨੂੰ ਇੱਕ ਰੱਬੀ ਰੂਹ ਜਿਹੜੀ ਆ ਉਹ ਵੀ ਮਿਲੀ ਆ ਤੇ ਆਪਾਂ ਉਹਨਾਂ ਨਾਲ ਗੱਲ ਕਰਦੇ ਹਾਂ ਤੇ ਮੁਖੀ ਵੀ ਹੈ ਬਾਬਾ ਜੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਤਰਨਾ ਦਲ ਸ਼ਹੀਦੀ ਮਿਸਲ ਬਾਬਾ ਦੀਪ ਸਿੰਘ ਤੋਂ ਲੈ ਕੇ 16ਵਾਂ ਜਥੇਦਾਰ ਬਾਬਾ ਜੋਗਾ ਸਿੰਘ ਤੇ ਉਹਨਾਂ ਦੇ ਬਾਬਾ ਗਊਆਂ ਵਾਲਾ ਬਾਬਾ ਪਾਲਾ ਸਿੰਘ ਜੀ ਤਰਨੇ ਦਲ ਦੇ ਬਾਬੇ ਬਿਸ਼ਨ ਸਿੰਘ ਦੇ ਥਾਪੇ ਹੋਏ ਜਥੇਦਾਰ, ਉਹਨਾਂ ਨੇ ਗਊਆਂ ਦੀ ਸੇਵਾ ਕੀਤੀ। ਉਹਨਾਂ ਦੀ ਪੰਜਵੀਂ ਬਰਸੀ ਆ ਮਨਾ ਰਹੇ ਆ ਸੰਗਤਾਂ ਤੇ ਬਾਬਾ ਜੋਗਾ ਸਿੰਘ ਜੀ, ਬਾਬਾ ਗੁਰਦੇਵ ਸਿੰਘ ਜੀ ਸਾਰੇ ਰਲ ਮਿਲ ਕੇ ਗੁਰੂ ਕਾ ਖਾਲਸਾ ਤੇ ਗੁਰੂ ਕੀ ਸੰਗਤ ਉਹਨਾਂ ਦਾ ਜੋੜ ਮੇਲਾ ਪੰਜਵੀਂ ਬਰਸੀ ਮਨਾ ਰਹੇ ਆ।
ਉਹਨਾਂ ਨੇ ਸੇਵਾ ਬਹੁਤ ਕੀਤੀ ਆ। ਬਾਬੇ ਬਿਸ਼ਨ ਸਿੰਘ ਦਾ ਬਚਨ ਮੰਨ ਕੇ ਉਹਨਾਂ ਗਊਆਂ ਦੀ ਸੇਵਾ ਲਈ ਤੇ ਮੁੜ ਕੇ ਉਹ ਗਊਆਂ ਦੇ ਵਿੱਚ ਹੀ ਰਹੇ। ਸਾਰੀ ਉਮਰ ਗਊਆਂ ਦੀ ਸੇਵਾ ਕੀਤੀ ਉਹਨਾਂ ਨੇ। ਚੜ੍ਹਦੀਆਂ ਕਲਾ ਕਰੇ ਉਹਨਾਂ ਨੂੰ ਮਹਾਰਾਜ। ਬਾਬੇ ਪਾਲਾ ਸਿੰਘ ਹੋਣਾਂ ਦਾ ਜੋੜ ਮੇਲਾ ਮਨਾ ਰਹੇ ਆ ਤੇ ਉਹਨਾਂ ਦਾ ਇਤਿਹਾਸ ਇਹੋ ਹੀ ਆ ਕਿ ਬਾਬੇ ਬਿਸ਼ਨ ਸਿੰਘ ਹੋਣਾਂ ਦਾ ਬਚਨ ਮੰਨਿਆ ਤੇ ਗਊਆਂ ਦੀ ਸੇਵਾ ਕੀਤੀ, ਗਊਆਂ ਵਿੱਚ ਹੀ ਰਹੇ ਸਾਰੀ ਉਮਰ। ਸਾਰੇ ਮਹਾਰਾਜ ਦੇ ਜੋ ਵੀ ਇੱਥੇ ਆਉਂਦਾ, ਉਹਦੀ ਸ਼ਰਧਾ ਪੂਰੀ ਹੁੰਦੀ ਹੈ। ਮਹਾਰਾਜ ਬਾਬਾ ਪਾਲਾ ਸਿੰਘ ਜਿਹੜੇ ਰੱਬੀ ਰੂਹ ਸੀ, ਉਹ ਭਗਤ ਸੀ ਗੁਰੂ ਨਾਨਕ ਸਾਹਿਬ ਦੇ ਵਾਂਗੂ। ਜਿਸ ਤਰ੍ਹਾਂ ਮਹਾਰਾਜ ਦੇ ਬਚਨ ਪੂਰੇ ਹੁੰਦੇ, ਇਸ ਤਰ੍ਹਾਂ ਉਹਨਾਂ ਦੇ ਬਚਨ ਪੂਰੇ ਹੁੰਦੇ। ਜੋ ਵੀ ਆਉਂਦਾ ਰੋਜ਼ ਫਲ ਪਾਉਂਦਾ, ਰੋਜ਼ ਅਰਦਾਸ ਕਰਾਉਂਦਾ, ਉਹਦੀ ਅਰਦਾਸ ਪੂਰੀ ਹੁੰਦੀ। ਕੋਈ ਦੁੱਧ ਮੰਗਦਾ, ਕੋਈ ਪੁੱਤ ਮੰਗਦਾ, ਕੋਈ ਬਾਹਰ ਜਾਂਦਾ, ਕੋਈ ਛੁਟਕਾਰਾ ਮੰਗਦਾ, ਕੋਈ ਨੌਕਰੀ ਮੰਗਦਾ, ਸਾਰੇ ਕਾਰਜ ਮਹਾਰਾਜ ਬਾਬਾ ਪਾਲਾ ਸਿੰਘ ਜੀ ਕਰੀ ਜਾਂਦੇ। ਤਾਂ ਉਹਨਾਂ ਦੀਆਂ ਭਾਵਨਾ ਦੇ ਨਾਲ ਸਵੇਰ ਤੋਂ ਲੈ ਕੇ ਤੇ ਹੁਣ ਤੱਕ ਸੰਗਤ ਦਾ ਪਤਾ ਨਹੀਂ, ਲੱਖਾਂ ਦੇ ਨਾਲ ਹੀ ਸੰਗਤ ਆਈ ਹੋਣੀ। ਲੰਗਰਾਂ ਦਾ ਵੀ ਨਹੀਂ ਪਤਾ ਵੀ ਕਿੰਨੇ ਲੰਗਰ ਲੱਗੇ ਆ। ਉਹਨਾਂ ਦੀ ਕਿਰਪਾ ਦੇ ਨਾਲ ਹੀ, ਉਹਨਾਂ ਦੀ ਬੰਦਗੀ ਦੇ ਨਾਲ ਹੀ ਮਹਾਰਾਜ ਨੇ ਉਹਨਾਂ ਬਾਬੇ ਬਿਸ਼ਨ ਸਿੰਘ ਦਾ ਬਚਨ ਮੰਨਿਆ, ਉਹ ਵੀ ਭਗਤ ਬਣ ਗਏ। ਜਿਹੜਾ ਉਹਨਾਂ ਦਾ ਬਚਨ ਮੰਨੂ, ਉਹ ਵੀ ਪੂਰਾ ਹੋਊਗਾ। ਜੋ ਉਹਨਾਂ ਦੇ ਇੱਥੇ ਆਉਂਦਾ ਸ਼ਰਧਾ ਦੇ ਨਾਲ, ਉਹ ਆਪਣੀ ਭਾਵਨਾ ਜੋ ਵੀ ਰੱਖਦਾ, ਉਹ ਵੀ ਪੂਰੀ ਹੁੰਦੀ। ਵਾਹਿਗੁਰੂ ਜੀ ਕਾ ਖਾਲਸਾ।
ਅੱਜ ਉਹਨਾਂ ਦੀ ਪੰਜਵੀਂ ਬਰਸੀ ਮਨਾਈ ਜਾ ਰਹੀ ਆ ਤੇ ਇੱਥੇ ਹਰ ਪ੍ਰਕਾਰ ਦੇ ਜਿਹੜੇ ਸੇਵਾਦਾਰਾਂ ਵੱਲੋਂ ਲੰਗਰ ਆ ਲਾਏ ਗਏ ਆ ਤੇ ਆਪਾਂ ਉਹ ਸੇਵਾਦਾਰਾਂ ਨਾਲ ਵੀ ਗੱਲਬਾਤ ਕਰਾਉਨੇ ਆ ਵੀ ਇਹ ਕਿਹੜੇ ਲੰਗਰ ਤੋਂ ਆਣ ਕੇ ਸੇਵਾ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੈਮਰਾਮੈਨ ਨੂੰ ਕਹਿੰਦੇ ਆ ਥੋੜਾ ਅੱਗੇ ਆ ਜਾਓ। ਉੱਚੀ ਬੋਲੋ।
ਵਾਹਿਗੁਰੂ ਜੀ ਕਾ ਖਾਲਸਾ।
ਵੀਰ ਜੀ, ਕਿਹੜੇ ਲੰਗਰ ਤੋਂ ਆਪਾਂ ਆਣ ਕੇ ਲੰਗਰ ਲਾਉਂਦੇ ਆ?
ਅਸੀਂ ਪਿੰਡ ਕੁੱਟਾ ਸਿੰਘ ਵਾਲੇ।
ਅੱਛਾ ਜੀ, ਤੇ ਕੀ ਕਾਹਦੀ ਕਾਹਦੇ ਲੰਗਰ ਲਾਏ?
ਅਸੀਂ ਹਰ ਸਾਲ ਦੀ ਤਰ੍ਹਾਂ ਜੀ ਇਸ ਸਾਲ ਵੀ ਲੰਗਰ ਦੇ ਵਿੱਚ ਲਾਇਆ ਜੀ ਲੰਗਰ ਲੰਗਰ ਦਾ ਲੰਗਰ ਦਾ ਬਹੁਤ ਵੱਡਾ ਲੰਗਰ ਅੱਜ ਦੇ ਸਰ੍ਹੋਂ ਦਾ ਸਾਗ, ਬਾਜਰੇ ਦਾ ਦਾਲ, ਕੜ੍ਹੀ ਚਾਵਲ, ਖੀਰ, ਕੜਾਹ, ਪਨੀਰ,
ਕੋਈ ਅੰਤ ਹੀ ਨਹੀਂ ਲੰਗਰ ਦਾ। ਵੀਰ ਜੀ ਨੇ ਜਿੰਨੇ ਲੰਗਰ ਬਣਾਏ ਆ। ਵੀਰ ਜੀ, ਅੱਜ ਦਾ ਕੱਲ੍ਹ ਦਾ ਲੰਗਰ ਚੱਲ ਕੱਲ੍ਹ ਦੇ ਲੰਗਰ ਸ਼ੁਰੂ ਹੋਏ, ਕੋਈ ਅੰਤ ਨਹੀਂ ਆ।
ਕੱਲ੍ਹ ਦਾ ਲੰਗਰ ਚੱਲ ਰਿਹਾ।
ਵਾਹਿਗੁਰੂ ਜੀ ਹਾਂਜੀ ਵੀਰ ਜੀ, ਕਿੰਨਾ ਕੁ ਸਕੂਨ ਮਿਲ ਰਿਹਾ ਬਾਬਾ ਪਾਲਾ ਸਿੰਘ ਦੇ ਕੇ? ਤੁਹਾਨੂੰ ਲਾਈਵ ਤਸਵੀਰਾਂ ਜਿਹੜੀਆਂ ਦਿਖਾ ਰਹੇ ਆ, ਜੋ ਕਿ ਹਰ ਪ੍ਰਕਾਰ ਦੇ ਵੀਰ ਜੀ ਵੱਲੋਂ ਜਿਹੜੇ ਲੰਗਰ ਬਾਹਰ ਲਾਏ ਜਾ ਰਹੇ ਆ। ਵੀਰ ਜੀ ਕਹਿ ਰਹੇ ਆ ਕਿ ਇੱਥੇ
ਸੰਗਤ ਸਾਰੀ ਸੋਹਣੀ ਕਦੀ ਤੂੰ ਦਾ ਸਾਥ ਮੋੜਿਆ। ਮਿਟ ਜਾਣ ਹੱਥ ਤੇਰਾ ਬੋਲੀ ਦੀ, ਮਿਟ ਜਾਣ ਹੱਥ ਤੇ ਨਾ ਬੋਲੀ ਮਿੱਟ ਦੀ, ਕਿੰਨਾ ਵੀ ਜੋੜ ਜੋੜਿਆ। ਗੁਰਾਂ ਨਾ ਬਾਬਾ ਜੀ।